ਕੀ ਨਾਮ ਹੈ ਵੀਰ ਜੀ?
ਸੁਖਵਿੰਦਰ ਸਿੰਘ।
ਕਿਹੜੇ ਸਕੂਲ ਦੀ ਬੱਸ ਚਲਾਉਂਦੇ ਹੋ?
ਇਹ ਜੈ ਆਨੰਦ ਆਰੀਆ ਸਮਾਜ।
ਕੀ ਗੱਲ ਹੋਈ ਅੱਜ?
ਵੀਰ ਜੀ, ਦੋ ਗੱਡੀਆਂ ਇਕੱਠੀਆਂ ਆ ਗਈਆਂ ਰੋਡ ਦੇ ਉੱਤੇ, ਦੋ ਗੱਡੀਆਂ ਇਕੱਠੀਆਂ ਆ ਗਈਆਂ ਰੋਡ ਦੇ ਉੱਤੇ ਤੇ ਉਹਨਾਂ ਕਰਕੇ ਮੈਂ ਥੋੜ੍ਹਾ ਗੱਡੀ ਕੱਚੀ ਲਾ ਲਈ। ਉਹ ਕੱਚਾ ਨਾ ਜਿਹੜਾ ਥੱਲੇ ਕੱਚਾ ਸੀਗਾ, ਉਹ ਬੜਾ ਨਰਮ ਸੀਗਾ, ਉਹਦੇ ਕਰਕੇ ਗੱਡੀ ਖਿੱਚ ਕੇ ਲੈ ਗਈ ਮੈਨੂੰ ਇੱਧਰ ਨੂੰ। ਬਸ ਆਹੀ ਗੱਲ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ, ਉਹ ਮੂਹਰਲਾ ਬਾਈਕ ਇੱਕ ਸ਼ੀਸ਼ਾ ਟੁੱਟ ਗਿਆ ਜੀ, ਸ਼ੀਸ਼ਾ ਟੁੱਟ ਗਿਆ ਇੱਕ, ਤੇ ਬਾਕੀ ਆਹ ਜੀ ਇਹਨਾਂ ਦਾ ਜੀ ਬਿਜਲੀ ਵਾਲਿਆਂ ਦਾ ਪੋਲ ਪਾਲ ਜਿਹਾ।
ਅੱਛਾ, ਤੇ ਕਿੰਨੇ ਬੱਚੇ ਸਵਾਰ ਸੀ?
ਬੱਚੇ ਪੰਜ ਸੱਤ ਸੀਗੇ, ਸੇਫ ਸੀਗੇ ਬੱਚੇ, ਬੱਚੇ ਠੀਕ ਸੀਗੇ, ਉਹਨਾਂ ਨੂੰ ਸਕੂਲ ਭੇਜਤਾ।
ਕਿਹੜੇ ਸਕੂਲ, ਕਿੰਨੇ ਮਤਲਬ ਕਿਹੜੀ ਕਲਾਸ ਪੜ੍ਹਦੇ ਸੀ ਬੱਚੇ?
ਬੱਚਾ ਅੱਠਵੀਂ ਵਾਲੇ ਸੀਗੇ, ਪੰਜਵੀਂ ਵਾਲੇ ਸੀਗੇ, ਛੇਵੀਂ ਵਾਲੇ ਬੱਚੇ।
ਤੇ ਤੁਹਾਨੂੰ ਲੱਗਦਾ ਵੀ ਬੱਸ ਤੇਜ਼ ਸੀ ਕਿ ਧਿਆਨ ਨਹੀਂ ਰਿਹਾ ਕਿੱਦਾਂ?
ਨਹੀਂ ਵੀਰ ਜੀ, ਬੱਸ ਠੀਕ ਸੀਗੀ ਚੱਲ ਰਹੀ। ਮੈਂ ਰੋਜ਼ ਹੀ 5-6 ਸਾਲ ਹੋ ਗਏ ਲੱਗਿਆ ਹੋਇਆ ਮੈਂ ਵੀ। ਇਹ ਬੱਸ ਇੱਕਦਮ ਨਾ, ਉਹ ਦੇਖੋ ਟਾਇਰ, ਉਹ ਜਦੋਂ ਮੈਂ ਥੱਲੇ ਲਾਏ ਨਾ ਟਾਇਰ, ਉਹ ਟਾਇਰ ਦੀ ਨਰਮੀ ਦੇ ਨਾਲ ਹੀ ਟਾਇਰ ਥੱਲੇ ਗੁੜ ਕੇ ਇੱਧਰ ਨੂੰ ਆ ਗਏ ਇੱਕ
ਪਹਿਲਾਂ ਖੰਭੇ ਦੇ ਵਿੱਚ ਵੱਜੀ ਆ ਬੱਸ, ਫਿਰ ਜਿਹੜੇ ਖੰਭੇ ਟੁੱਟੇ ਨੇ ਬਿਜਲੀ ਦੇ?
ਨਹੀਂ, ਪਹਿਲਾਂ ਹੀ ਉਹ ਦੇਖੋ ਜਦੋਂ ਆਇਆ ਨਹੀਂ ਮੈਂ ਤਾਰ, ਜਦੋਂ ਆਹ ਤਾਰ ਦੇ ਨਾਲ ਹੀ ਆਈ, ਆਹ ਤਾਰ ਦੇ ਨਾਲ, ਫਿਰ ਉਹ ਖੰਭਾ ਟੁੱਟਿਆ ਜੀ।
ਖੰਭਾ ਟੁੱਟਿਆ। ਤੇ ਬੱਚਿਆਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ, ਮਾਮੂਲੀ ਸੱਟਾਂ
ਜੇ ਉਹ ਤਾਰ ਦੇ ਨਾਲ। ਬੱਚੇ ਨਹੀਂ, ਬਿਲਕੁਲ ਠੀਕ ਨੇ ਬੱਚੇ ਜੀ, ਕਿਸੇ ਦੇ ਕੁਝ ਨਹੀਂ ਹੋਇਆ ਜੀ।
ਤੇ ਹੁਣ ਬੱਚਿਆਂ ਨੂੰ ਕਿੱਥੇ ਭੇਜਿਆ ਗਿਆ? ਹਸਪਤਾਲ ਭੇਜਿਆ ਗਿਆ ਕਿ ਸਕੂਲ?
ਸਕੂਲ, ਸਕੂਲ ਜੀ, ਸਕੂਲ, ਸਕੂਲ ਜੀ। ਬੱਚੇ ਸੇਫ ਸੀ ਜੀ।
ਦੂਜੀ ਬੱਸ ਲੈ ਕੇ ਗਈ ਹੈ? ਸੇਫ ਸੀ?
ਹਾਂ, ਬੱਚੇ ਸੇਫ ਸੀਗੇ, ਉਹਨਾਂ ਨੂੰ ਫਿਰ ਸਕੂਲ ਭੇਜਤਾ।
ਤੇ ਸਿਰਫ 7-8 ਬੱਚੇ ਸਵਾਰ ਸੀ ਪੂਰੇ ਵੈਨ ਦੇ ਵਿੱਚ?
ਹਾਂਜੀ, ਇੱਧਰ ਲੈਣ ਚੱਲੇ ਸੀ ਨਾ ਜੀ ਇਹ ਸਾਡਾ, ਹਾਂ, ਲੈਣ ਜਾਂਦੇ ਸੀ ਅੱਗੇ ਜੀ।
ਹਾਂਜੀ, ਲੈਣ ਜਾ ਰਹੇ ਸੀ। ਕੀ ਨਾਮ ਹੈ ਵੀਰ ਜੀ?
ਮੈਂ ਹਰਦੀਪ ਸਿੰਘ ਹਾਂ ਜੀ, ਜੇਈ ਮਤਲਬ ਸੰਗਰੂਰ ਦਿਹਾਤੀ, ਸਾਡੇ ਅੰਦਰ ਏਰੀਆ ਪੈਂਦਾ ਇਹ। ਅਤੇ ਇਹ ਗੱਡੀ ਕਿਤੇ ਤੇਜ਼ ਆ ਰਹੀ ਹੋਣੀ, ਸਾਨੂੰ ਫੋਨ ਆਇਆ ਵੀ ਐਂ ਕਰਕੇ ਪੋਲ ਤੋੜਤਾ। ਪੋਲ ਮਤਲਬ ਵੀ ਤੋੜ ਕੇ ਉਹਦੇ ਤਾਰਾਂ ਤੂਰਾਂ ਥੱਲੇ ਵੜ ਗਈਆਂ। ਨੁਕਸਾਨ ਸਾਡਾ ਹੋ ਗਿਆ 20-25 ਹਜ਼ਾਰ ਦਾ ਨੁਕਸਾਨ ਹੋ ਗਿਆ।
ਤੁਹਾਡਾ ਕੋਈ 25,000?
ਹਾਂਜੀ ਹਾਂ।
ਐਕਸੀਡੈਂਟ ਦਾ ਕਾਰਨ ਕੀ ਸਮਝਦੇ ਹੋ, ਕੀ ਹੋਇਆ ਜੀ?
ਐਕਸੀਡੈਂਟ ਦਾ ਕਾਰਨ ਤਾਂ ਸਾਨੂੰ ਇਹ ਲੱਗਦਾ ਵੀ ਗੱਡੀ ਤੇਜ਼ ਸੀ, ਕਿਉਂਕਿ ਜਿਹੜਾ ਸਾਡਾ ਪੋਲ ਹੈ ਬਹੁਤ ਹੈਵੀ ਹੁੰਦਾ, ਇਹ ਛੇਤੀ ਐਂ ਟੁੱਟਦਾ ਨਹੀਂ ਹੈਗਾ ਇਹ। ਕਿਉਂ ਗੱਡੀ ਤੇਜ਼ ਤੀ, ਦੋ ਜ਼ੋਰ ਦੀ ਵੱਜੀ ਹੋਣੀ ਤਾਂ ਹੀ ਇਹ ਪੋਲ ਟੁੱਟਿਆ। ਤੇਜ਼ ਹੋਣੀ ਗੱਡੀ ਤਾਂ, ਜੇ ਹੁਣ ਹੌਲੀ ਹੋਵੇ ਗੱਡੀ ਤਾਂ ਮਤਲਬ ਰੁਕ ਜਾਂਦੀ ਹੈ ਗੱਡੀ।
ਜਦੋਂ ਤੁਸੀਂ ਇੱਥੇ ਆਏ, ਬੱਚਿਆਂ ਨੂੰ ਲਿਜਾ ਚੁੱਕੇ ਸੀ ਕਿ ਬੱਚੇ ਵਿੱਚ?
ਜਦੋਂ ਅਸੀਂ ਇੱਥੇ ਆਏ ਹਾਂ ਤਾਂ ਗੱਡੀ ਇੱਥੇ ਸਾਈਡ 'ਤੇ ਖੜ੍ਹੀ ਸੀਗੀ ਇੱਕ ਪਾਸੇ। ਇੱਥੇ ਮਤਲਬ ਬੱਚੇ ਹੈ ਨਹੀਂ ਸੀ ਸਾਈਡ ਵਿੱਚ, ਬੱਚੇ ਕਹਿੰਦੇ ਵੀ ਭੇਜਤਾ ਪਹਿਲਾਂ, ਬੱਚੇ ਵਿੱਚ ਹੈਗੇ ਸੀ, 10-15 ਬੱਚੇ ਹੈਗੇ ਸੀ।
ਕੀ ਕਿਹਾ ਗਿਆ, ਬੱਚੇ ਠੀਕ ਨੇ ਕਿ ਸੱਟਾਂ?
ਬੱਚੇ ਕਹਿੰਦੇ ਮਤਲਬ ਇਹਨਾਂ ਦੇ ਮੁਤਾਬਕ ਕਹਿੰਦੇ ਵੀ ਠੀਕ ਨੇ, ਉਹਨਾਂ ਦੇ ਸੱਟ ਵੱਜੀ ਨਹੀਂ, ਪਰ ਐਂ ਬੱਸ ਮਤਲਬ ਮੂਹਰੋਂ ਸਾਰੀ ਕੰਡਮ ਹੋ ਗਈ ਹੈ। ਅਤੇ ਇਹਨਾਂ ਤੋਂ ਮਤਲਬ ਲਾਇਸੈਂਸ ਵਗੈਰਾ ਪੁੱਛਿਆ ਗਾ ਵੀ ਮਤਲਬ ਸਾਨੂੰ ਚਲੋ ਅਸੀਂ ਆਪਦੀ ਕਾਰਵਾਈ ਕਰਦੇ ਹੋਈਏ, ਹਾਲੇ ਇਹਨਾਂ ਵੱਲੋਂ ਕੋਈ ਮਤਲਬ ਆਪਦੀ ਪੈਰਵਾਈ ਨਹੀਂ ਕੀਤੀ ਗਈ।
ਕਿਹੜੇ ਸਕੂਲ ਦੀ ਬੱਸ ਹੈ ਜੀ ਇਹ?
ਇਹ ਦਿਆਨੰਦ ਪਬਲਿਕ ਸਕੂਲ ਬੋਲ ਰਹੇ ਨੇ ਕੋਈ, ਅਤੇ ਇਹਦੇ ਉੱਪਰ ਲਿਖਿਆ ਹੋਇਆ ਵੀ ਹੈਗਾ ਜੀ।
ਹਾਂ ਹਾਂ, ਠੀਕ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ASI Harish Kumar ਹੈ ਜੀ।
ਹਰੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸਕੂਲ ਵੈਨ ਦਾ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਮੌਜੂਦ ਹੋ?
ਮੌਕੇ 'ਤੇ ਮੌਜੂਦ ਐ ਸੀਗਾ ਜੀ, ਸਾਨੂੰ ਮੁੰਸ਼ੀ ਸਿਟੀ ਦਾ ਫੋਨ ਆਇਆ ਸੀਗਾ ਜੀ ਵੀ ਐਂ ਕਰਕੇ ਉੱਥੇ ਉਪਲੀ ਰੋਡ 'ਤੇ ਬੱਸ ਖੰਭੇ ਦੇ ਵਿੱਚ ਵੱਜੀ, ਵੀ ਜਾ ਕੇ ਦੇਖੋ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਜਦੋਂ ਮੈਂ ਆਇਆ, ਬੱਚੇ ਨੂੰ ਲੈ ਗਏ ਸੀਗੇ ਅਤੇ ਟ੍ਰੈਫਿਕ ਦੀ ਜ਼ਿਆਦਾ ਸਮੱਸਿਆ ਸੀ, ਵੀ ਟ੍ਰੈਫਿਕ ਦੋਨਾਂ ਪਾਸੇ ਕੰਟਰੋਲ ਕਰਕੇ ਦੂਜੇ ਪਾਸੇ ਨੂੰ ਕੱਢੀ, ਵੀ ਆਪਾਂ ਕਹਿੰਦੇ ਪਬਲਿਕ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਪਾਸੇ।
ਜਦੋਂ ਤੁਸੀਂ ਆਏ ਸੀ, ਬੱਚੇ ਮੌਜੂਦ ਸੀ ਕਿ?
ਨਹੀਂ, ਬੱਚੇ ਚੱਲ ਗਏ ਸਰ।
ਪਤਾ ਲੱਗਿਆ ਬੱਚਿਆਂ ਦੀ ਕੀ ਹਾਲਤ ਸੀ?
ਬੱਚੇ, ਹਾਂ, ਬੱਚੇ ਕਹਿੰਦੇ ਠੀਕ ਹੈ ਜੀ, ਕੋਈ ਪੀਸਫੁੱਲ ਨਹੀਂ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ ਹੈਗੀ, ਕਿਉਂਕਿ ਜੇ ਤਾਂ ਬੱਸ ਪਲਟਦੀ ਫਿਰ ਤਾਂ ਹੁੰਦਾ ਹੀ ਹੈ ਜੀ। ਇਹ ਤਾਂ ਸਿੱਧੀ ਦੀ ਸਿੱਧੀ ਜਾ ਕੇ ਖੰਭੇ ਦੇ ਵਿੱਚ ਅੱਗੇ ਜਾ ਕੇ ਟੱਕਰ ਖੜ੍ਹ ਗਈ। ਜੇ ਅੱਗੇ ਕਿਸੇ ਚੀਜ਼ 'ਚ ਵੱਜਦੀ ਜਾਂ ਹੋਰ ਨੁਕਸਾਨ ਤਾਂ ਹੁੰਦਾ, ਕਿਉਂਕਿ ਇੱਕੋ ਲਖਤ ਬ੍ਰੇਕ ਵੱਜਣ ਜਾਂ ਹੋਰ ਉਸ ਕਰਕੇ ਤਾਂ ਲੱਗਿਆ ਜੀ ਵੱਡਾ ਹਾਦਸਾ ਉਹ ਤੋਂ।
ਸਮਝਦੇ ਕਿ ਵੱਡਾ ਹਾਦਸਾ ਹੋਣ ਤੋਂ ਟਲਿਆ ਇੱਕ।
ਡਰਾਈਵਰ ਦੀ ਮੁਸਤੈਦੀ ਕਹਿ ਸਕਦੇ ਹੋ ਵੀ ਡਰਾਈਵਰ
ਹਾਂ, ਬੱਚੇ ਡਰਾਈਵਰ ਦੀ ਮੁਸਤੈਦੀ ਉਹ ਲਾ ਲਓ ਜੀ, ਜਿਹੜਾ ਉਹ ਕਹਿੰਦਾ ਵੀ ਮੂਹਰੋਂ ਗੱਡੀ ਆ ਗਈ ਜੀ, ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਦੋ ਗੱਡੀਆਂ ਸੀਗੀਆਂ।
ਇਹ ਜਿਸ ਤਰ੍ਹਾਂ ਹਰੀਸ਼ ਜੀ ਰੋਡ ਇੰਨਾ ਚੱਲਦਾ, ਤੁਹਾਨੂੰ ਨੀ ਲੱਗਦਾ ਕਿ ਇੱਥੇ ਸਪੀਡ ਬ੍ਰੇਕਰ ਜ਼ਰੂਰ ਹੋਣੇ ਚਾਹੀਦੇ ਨੇ ਪ੍ਰਸ਼ਾਸਨ ਨੂੰ?
ਸਪੀਡ ਬ੍ਰੇਕਰ ਦਾ ਚਾਹੀਦਾ ਜੀ, ਪ੍ਰਸ਼ਾਸਨ ਨੂੰ ਬਣਾਉਣੇ ਚਾਹੀਦੇ ਆ। ਅਤੇ ਇੱਕ ਸਭ ਤੋਂ ਵੱਡੀ ਆਹ ਬੋਰਡ ਲੱਗਿਆ ਹੈ, ਕਹਿੰਦੇ ਬੋਰਡ ਕਰਕੇ ਦਿੱਕਤ ਆਉਂਦੀ ਹੈ।
ਹਾਂ
ਅਸੀਂ ਪਹਿਲਾਂ ਵੀ ਇਹਨਾਂ ਨੂੰ ਕਹਿ ਕੇ ਗਏ ਇੱਕ ਦੋ ਵਾਰੀ ਵੀ ਆਹ ਜਿਹੜੇ ਬੋਰਡ ਹੈ, ਕਿਉਂਕਿ ਕੋਹਣੀ ਮੋੜ ਹੈ ਜੀ, ਕੋਹਣੀ ਮੋੜ ਕਰਕੇ ਇੱਧਰੋਂ ਜਾਂ ਉੱਧਰੋਂ ਕੋਈ ਚੀਜ਼ ਨਹੀਂ ਪਤਾ ਲੱਗਦਾ ਵੀ ਕੀ ਆ ਰਿਹਾ ਕੀ ਨਹੀਂ।
ਹਾਂ ਹਾਂ ਹਾਂ।
ਇਹਨਾਂ ਨੂੰ ਕਿਹਾ, ਇਹ ਕਹਿੰਦੇ ਅਸੀਂ ਦੁਕਾਨ ਹੀ ਬੰਦ ਕਰ ਰਹੇ ਹਾਂ ਅੱਜ, ਸਾਰਾ ਕੁਝ ਲਾ ਲਾਂਗੇ।
ਅੱਛਾ, ਬਸ ਠੀਕ।
ਹਾਂ।